ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਸਾਡੇ ਮਿਨੀ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾ ਰਹੇ ਹਾਂ Indianrestaurant 'ਤੇ dinner ਕਰਨ। ਹਾਂਜੀ, ਆਹ ਦੇਖੋ, ਅਸੀਂ ਹੁਣ ਉਹ ਰੈਸਟੋਰੈਂਟ 'ਤੇ ਪਹੁੰਚ ਚੁੱਕੇ ਹਾਂ। ਉਹ ਰੈਸਟੋਰੈਂਟ ਦਾ ਨਾਮ ਹੈਗਾ ਇਨ- ਸਵਾਗਤ ਇੰਡੀਅਨ ਕੁਜ਼ੀਨ। ਹੁਣ ਅਸੀਂ ਅੰਦਰ ਆ ਗਏ ਹਾਂ, ਰੈਸਟੋਰੈਂਟ ਦੇ ਟੇਬਲ 'ਤੇ ਬਹਿ ਆ ਕੇ ਬਹਿ ਗਏ ਹਾਂ। ਅੰਦਰੋਂ ਇਹ- ਇਹਦੀ ਕਾਫੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਆ, ਦੇਖੋ। ਹੁਣ ਅਸੀਂ ਔਡਰ ਕਰਨ ਲੱਗੇ ਹਾਂ ਖਾਣਾ। ਪਹਿਲਾਂ ਅਸੀਂ ਔਡਰ ਕੀਤੇ ਡਰਿੰਕਸ ਅਤੇ ਪਾਪੜ ਸਟਾਰਟਰ 'ਚ, ਅਤੇ ਕਾਫੀ ਸਵਾਦ ਸੀਗੇ ਪਾਪੜ। ਉਹ ਤੋਂ ਬਾਅਦ ਅਸੀਂ ਸਟਾਰਟਰ ਔਡਰ ਕੀਤੇ। ਅਸੀਂ ਮੰਗਵਾਇਆ ਸਮੋਸੇ ਨਾਲ ਪਨੀਰ ਪਕੌੜੇ। ਕਾਫੀ ਸਵਾਦ ਸੀਗੇ ਸਾਰੇ ਸਟਾਰਟਰ।
ਇੱਥੇ ਦੇਖੋ, ਸਾਡਾ ਭਾਂਜਾ ਖਾ ਰਿਹਾ ਹੈ। ਆਹ ਦੇਖੋ ਬਾਹਰ ਵਿਊ ਕਿੱਡਾ ਵਧੀਆ। ਤੇ ਅਸੀਂ ਨਾਲ ਹੀ ਮੈਂਗੋ ਲੱਸੀ ਵੀ ਮੰਗਾਈ, ਸਾਰੀ ਕਿਹਾ ਟੇਸਟ ਕਰ ਲਈ। ਤੇ ਉਸ ਤੋਂ ਬਾਅਦ ਵਾਰੀ ਆਈ ਮੇਨ ਕੋਰਸ ਦੀ। ਮੇਨ ਕੋਰਸ 'ਚ ਅਸੀਂ ਮੰਗਾਏ ਦਾਲ ਮੱਖਣੀ, ਆਲੂ ਸਾਗ ਤੇ ਸ਼ਾਹੀ ਪਨੀਰ, ਤੇ ਨਾਲ ਨਾਨ ਮੰਗਾਏ ਅਲੱਗ-ਅਲੱਗ, ਬਟਰ ਨਾਨ, ਜਿਵੇਂ ਗਾਰਲਿਕ ਨਾਨ, ਤੇ ਕਾਫੀ ਟੇਸਟੀ ਸੀ ਸਾਰਾ ਖਾਣਾ। ਸਾਡੇ ਭਾਂਜੇ ਨੂੰ ਵੀ ਬਹੁਤ ਵਧੀਆ ਲੱਗਿਆ ਤੇ ਅਸੀਂ ਸਾਰੀਆਂ ਪਲੇਟਾਂ ਚਟਾਚਟ ਕਰਤੀਆਂ ਤੇ ਬਹੁਤ ਟੇਸਟੀ ਸੀ ਖਾਣਾ ਅੱਜ ਦਾ। ਉਹ ਤੋਂ ਬਾਅਦ ਫਿਰ ਅਸੀਂ ਖਾ ਖੂ ਕੇ ਫਿਰ ਘਰੇ ਚੱਲੇ ਗੱਡੀ 'ਤੇ ਵਾਪਸੀ। ਤੁਹਾਨੂੰ ਫਿਰ ਅਗਲੇ ਬਲੌਗ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਹੋਰ ਵੀ ਵਲੌਗ ਤੁਹਾਡੇ ਲਈ ਲੈ ਕੇ ਆਵਾਂਗੇ। Good night.